ਕਾਂਗਰਸ ਨੂੰ ਛੱਡ ਭਾਜਪਾ ਦੇ ਵਿੱਚ ਸ਼ਾਮਲ ਹੋਏ ਰਵਨੀਤ ਬਿੱਟੂ ਨੂੰ ਹਾਈ ਕਮਾਂਡ ਦੇ ਵੱਲੋਂ ਲੁਧਿਆਣਾ ਤੋਂ ਉਮੀਦਵਾਰ ਐਲਾਨਿਆ ਗਿਆ। ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਪਹਿਲੀ ਵਾਰ ਲੁਧਿਆਣਾ ਪਹੁੰਚੇ ਰਵਨੀਤ ਬਿੱਟੂ ਦੇ ਵੱਲੋਂ ਭਾਜਪਾ ਵਰਕਰਾਂ ਦਾ ਧੰਨਵਾਦ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਲਈ ਅਤੇ ਕਿਸਾਨਾਂ ਦੇ ਮੁੱਦੇ ਹੱਲ ਕਰਨ ਲਈ ਉਹ ਭਾਜਪਾ ਦੇ ਵਿੱਚ ਜੁਆਇਨ ਹੋਏ ਨੇ। ਉਹਨਾਂ ਕਿਹਾ ਕਿ ਕਾਂਗਰਸ ਕੋਲ ਕੋਈ ਵੀ ਉਮੀਦਵਾਰ ਨਹੀਂ ਹੈ ਤੇ ਆਮ ਆਦਮੀ ਪਾਰਟੀ ਦਾ ਜਲੰਧਰ ਤੋਂ ਉਮੀਦਵਾਰ ਪਾਰਟੀ ਛੱਡ ਚੁੱਕਿਆ ਹੈ। ਉਹਨਾਂ ਕਿਹਾ ਕਿ ਕਿਸਾਨਾਂ ਦੇ ਮਸਲੇ ਹੱਲ ਕੀਤੇ ਜਾਣਗੇ। ਪਹਿਲਾਂ ਵੀ ਉਹਨਾਂ ਨੇ ਕਿਸਾਨਾਂ ਦੇ ਹੱਕ 'ਚ ਆਵਾਜ਼ ਚੁੱਕੀ ਸੀ ਤੇ ਹੁਣ ਵੀ ਚੁੱਕਦੇ ਰਹਿਣਗੇ। City Home News ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਸਾਰੇ ਹੀ ਮੇਰੇ ਨਾਲ ਸਵੇਰ ਦੇ ਤੁਸੀਂ ਨਾਲ ਹੋ। ਤੁਸੀਂ ਆਪ ਦੇਖਿਆ ਵੀ ਇਸ ਵੇਲੇ ਲੁਧਿਆਣਾ ਹੈ ਜਿਹੜਾ, ਉਹ ਇੱਕ ਤਿਉਹਾਰ ਦੀ ਤਰ੍ਹਾਂ ਅੱਜ ਬੀਜੇਪੀ ਦੇ ਰੰਗ 'ਚ ਰੰਗਿਆ। ਕਿੰਨੀਆਂ ਲੋਕਾਂ ਨੇ ਖੁਸ਼ੀਆਂ ਮਨਾਈਆਂ, ਕੁਆਂਟਲਾਂ ਦੇ ਕੁਆਂਟਲ ਜਿਹੜੇ ਨੇ, ਮੈਂ ਸਮਝਦਾ ਉਹ ਆਪਣੇ ਹਾਰ, ਫੁੱਲ, ਪੰਖੜੀਆਂ, ਗੁਲਾਬ ਆ। ਤੁਸੀਂ ਮੇਰੀ ਟੀ ਆਦਾ ਕਮੀਜ਼ ਦਾ ਰੰਗ ਹੀ ਦੇਖ ਸਕਦੇ ਹੋ ਕਿਵੇਂ ਰੰਗ ਚੜ੍ਹਿਆ। ਬਹੁਤ ਹੀ ਚਾਅ ਮਨਾਇਆ ਇਹ ਸਭ ਨੇ। ਮੈਂ ਸ਼ਬਦ ਨਹੀਂ ਗੇ ਮੇਰੇ ਕੋਲ। ਅਕ੍ਰੋਸ ਦੀ ਪਾਰਟੀ ਲਾਈਨ, ਬੀਜੇਪੀ ਦਾ ਤਾਂ ਇੱਕ ਜਿਹੜਾ ਇਸ ਤਰੀਕੇ ਦੀ ਪਾਰਟੀ ਆ, ਕੇਡਰ ਆ, ਮੈਂ ਹੈਰਾਨ ਆ ਵੀ ਬਹੁਤ ਲੋਕ ਨੇ ਜਿਹੜੇ ਬੀਜੇਪੀ ਦੀ ਟਿਕਟ ਆਪ ਮੰਗ ਰਹੇ ਸੀ ਤੇ ਪਰ ਸਾਰਿਆਂ ਦੇ ਸਾਰੇ ਅੱਜ ਆ ਕੇ ਇੱਕ ਮੇਰੇ ਨਾਲ ਉਹਨਾਂ ਨੇ ਸਪੋਰਟ ਦਿੱਤੀ ਆ, ਹਰ ਵਰਕਰ ਨੇ ਦਿੱਤੀ ਆ, ਹਰ ਉਹਨਾਂ ਦੀ ਕਮੇਟੀ ਨੇ ਦਿੱਤੀ ਆ। ਤੇ ਲੁਧਿਆਣੇ ਦਾ ਤਾਂ ਕੋਈ ਬੀਜੇਪੀ ਤੋਂ ਇਲਾਵਾ, ਚਾਹੇ ਕੋਈ ਕਾਂਗਰਸ ਦਾ ਹੋਵੇ, ਚਾਹੇ ਕੋਈ ਕੋਈ ਪਾਰਟੀ ਦਾ ਹੋਵੇ, ਸਾਰੇ ਹੀ ਆ ਕੇ ਅੱਜ ਜਿਹੜਾ ਉਹ ਮੈਨੂੰ ਮਿਲ ਕੇ ਮੁਬਾਰਕਬਾਦ ਦੇ ਕੇ ਗਏ ਨੇ ਤੇ ਮੈਂ ਉਹਨਾਂ ਦਾ ਬਹੁਤ ਹੀ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਉਹਨਾਂ ਦਾ ਧੰਨਵਾਦੀ ਹਾਂ। ਐਦੋਂ ਵੱਧ ਇਹੀ ਖੱਟਿਆ ਏ। ਇਹ ਜਿਹੜਾ ਅੱਜ ਪਿਆਰ, ਉਹਨਾਂ ਦਾ ਸਤਿਕਾਰ, ਉਹਨਾਂ ਦਾ ਮਾਣ, ਇਹੀ ਮੈਂ ਪਿਛਲੇ 10 ਸਾਲ ਚ ਲੁਧਿਆਣੇ ਚ ਕਮਾਇਆ ਏ। ਹੋਰ ਤਾਂ ਮੈਂ ਕਿਹੜਾ ਉਰੇ ਕੋਈ ਪਲਾਟ ਜਾਂ ਫੈਕਟਰੀਆਂ ਲਾਈਆਂ।
ਬਿੱਟੂ ਜੀ, ਟਿਕਟ ਅਨਾਉਂਸ ਹੋ ਗਈ ਹੈ, ਟੱਕਰ ਕਿਹਦੇ ਨਾਲ ਰਹੂਗੀ, ਆਮ ਆਦਮੀ ਪਾਰਟੀ ਜਾਂ ਕਾਂਗਰਸ ਨਾਲ?
ਆਪਣੇ ਪਹਿਲਾਂ ਪਤਾ ਨਹੀਂ, ਹਜੇ ਤਾਂ ਮੈਨੂੰ ਲੱਗਦਾ ਉਹਨਾਂ ਨੂੰ ਤਾਂ ਬੰਦਾ ਹੀ ਨਹੀਂ ਲੱਭਦਾ ਕੋਈ ਟਿਕਟ ਟੁਕਟ ਦੇਣ ਨੂੰ। ਬਾਅਦ 'ਚ ਦੇਖਦੇ ਹਾਂ ਵੀ ਟਿਕਟ ਕੌਣ ਆਉਂਦਾ, ਕੌਣ ਨਹੀਂ ਆਉਂਦਾ। ਪਰ ਜਿਹੜੀ 100% ਬੀਜੇਪੀ ਦੀ ਜਿਹੜੀ ਜਿੱਤ ਹੋਏਗੀ, ਬੀਜੇਪੀ ਨੇ ਕੰਮ ਇੰਨਾ ਕੀਤਾ ਹੈ, ਬੀਜੇਪੀ ਦੀ ਤਿਆਰੀ 2 ਸਾਲ ਤੋਂ ਇਸ ਤਰੀਕੇ ਨਾਲ ਹੋਈ ਹੋਈ ਆ ਗਰਾਊਂਡ ਲੈਵਲ ਤੇ। ਅਸੀਂ ਤਾਂ ਚਾਹੇ ਕਾਂਗਰਸ ਸੀ ਉਦੋਂ ਦੇਖਦੇ ਸੀਗੇ, ਇਹ ਇੰਨੀ ਮਿਹਨਤ ਕਰਕੇ ਪਾਰਟੀ ਕੰਮ ਕਰ ਰਹੀ ਆ। ਸਾਡੇ ਤਾਂ ਸਿਰਫ ਲੀਡਰ ਜਿਹੜੇ ਨੇ ਉਹਨਾਂ ਨੇ ਪਾਰਟੀ ਨੂੰ ਧੜਿਆਂ 'ਚ ਵੰਡਤਾ ਤੇ ਲੀਡਰ ਆਪਣੀ ਮਰਜ਼ੀ ਨਾਲ ਜਿਹਨੂੰ ਚਾਹੁੰਦੇ ਆ ਉਹਨੂੰ ਸਟੇਜ ਤੇ ਬਿਠਾਉਂਦੇ ਆ, ਉਹਨੂੰ ਹੀ ਆਪਣੇ ਪਾਰਟੀ ਦੇ ਵਿੱਚ ਜਗ੍ਹਾ ਦਿੰਦੇ ਆ, ਸਰਕਾਰ ਆਉਣ ਤੇ ਉਹਨਾਂ ਨੂੰ ਚੇਅਰਮੈਨੀਆਂ ਦਿੰਦੇ ਆ, ਉਹਨਾਂ ਨੂੰ ਹੀ ਸਭ ਕੁਝ ਦਿੰਦੇ ਆ। ਜਿਹੜਾ ਵਰਕਰ ਆ ਸਾਡਾ ਥੱਲੇ ਵਿਚਾਰਾ ਕਾਂਗਰਸ ਪਾਰਟੀ ਦਾ, ਉਹਨੂੰ ਤਾਂ ਕਦੇ ਵਰਕਰ ਨੂੰ ਕਿਸੇ ਨੇ ਪੁੱਛਿਆ ਹੀ ਨਹੀਂ।
ਸਰ, ਸਾਥੀ ਆਉਣਗੇ ਜਲਦੀ।
ਜਦੋਂ ਸਰਕਾਰ ਬਣ ਜਾਂਦੀ ਆ, ਜਿਹੜੇ ਵੀ ਲੀਡਰਾਂ ਦੇ ਪਸੰਦ ਚਹੇਤੇ ਨੇ ਉਹਨਾਂ ਨੂੰ ਸਟੇਜਾਂ ਮਿਲਦੀਆਂ, ਉਹਨਾਂ ਨੂੰ ਕੁਰਸੀਆਂ ਮਿਲਦੀਆਂ, ਉਹਨਾਂ ਨੂੰ ਅਹੁਦੇ ਮਿਲਦੇ ਆ।
ਐਮਪੀ ਸਾਹਿਬ, ਇੱਕ ਤੁਸੀਂ ਇਹ ਵੀ ਕਿਹਾ ਸੀਗਾ ਵੀ ਕਈ ਵਿਧਾਇਕ ਵੀ ਟੱਚ 'ਚ ਨੇ ਆਮ ਆਦਮੀ ਪਾਰਟੀ ਦੇ, ਕੋਈ ਹੈ ਹੁਣ ਤੁਹਾਡੀ ਨਿਗਾਹ 'ਚ?
ਆਉਣਗੇ ਹੁਣ ਸਰ ਆਮ ਆਦਮੀ ਜਾਂ ਕਾਂਗਰਸ ਦੇ ਤੁਹਾਡੇ ਸਾਥੀ ਪੁਰਾਣੇ?
ਆਮ ਆਦਮੀ ਦੇ ਉਹ ਤੁਸੀਂ ਦੇਖਿਓ ਤਾਂ ਸਹੀ, ਅੱਗੇ ਅੱਗੇ 2 ਮਹੀਨੇ ਪਏ ਆ,
ਜੀ।
ਹਾਂਜੀ,
2 ਮਹੀਨੇ 'ਚ ਰੋਜ਼ ਰੰਗ ਬਦਲਣਾ ਹੈ।
ਅੱਛਾ ਜੀ।
ਆਸ਼ੂ ਜੀ ਨੇ ਕਿਹਾ ਸੀਗਾ ਵੀ ਜਿਹੜੀ ਪਾਰਟੀ ਛੱਡ ਕੇ ਗਏ, ਕੱਲ ਤੱਕ ਤਾਂ ਸਾਡੇ ਨਾਲ ਮੀਟਿੰਗਾਂ ਕਰਦੇ ਸੀਗੇ, ਵੀ ਅੱਜ ਉਹਨਾਂ ਨੂੰ ਬਿਨਾਂ ਦੱਸੇ ਹੀ ਧੋਖਾ, ਸਾਡੇ ਨਾਲ ਧੋਖਾ ਕਰ ਗਏ।
ਕਹਿੰਦੇ ਸਾਡੇ ਨਾਲ ਧੋਖਾ ਕਰਕੇ ਗਏ ਨੇ।
ਉਹਨਾਂ ਦੀ ਗੱਲ ਦਾ ਮੈਂ ਕੀ ਜਵਾਬ ਦੇ ਸਕਦਾ? ਮੇਰੇ ਸਤਿਕਾਰਯੋਗ ਨੇ, ਮੇਰੇ ਭਰਾ ਨੇ।
ਕੀ ਲੱਗਦਾ ਜੀ ਆਸ਼ੂ ਜੀ ਦੀ ਟਿਕਟ ਅਨਾਉਂਸ ਹੁੰਦੀ ਹੈ ਤੇ ਦੋਨਾਂ ਦੀ ਟੱਕਰ ਰਹੇਗੀ?
ਮੇਰੇ ਕੋਲ ਅਨਾਉਂਸ ਕਰਨ ਦੀ ਤਾਕਤ ਹੋਵੇ ਤਾਂ ਮੈਂ ਕਰ ਦਿੰਦਾ।
ਨਹੀਂ ਨਹੀਂ, ਤੁਹਾਡੀ ਨਹੀਂ, ਉਹਨਾਂ ਦੀ ਕਾਂਗਰਸ ਪਾਰਟੀ ਵੱਲੋਂ ਹੋ ਜੇ ਤਾਂ।
ਜੇ ਵਿਚਾਰੀ ਪਤਾ ਨਹੀਂ ਕਿੰਨੇ ਦਿਨ ਕਿਹਨੂੰ ਟਿਕਟ ਦਿੰਦੀ ਆ ਜਾਂ ਨਹੀਂ ਦਿੰਦੀ, ਜਾਂ ਫੇਰ ਦੁਬਾਰਾ ਕਹਿੰਦੇ ਸਮਝੌਤੇ 'ਚ ਪੈ ਗਏ।
ਬਿੱਟੂ ਜੀ, ਕਿਸਾਨੀ ਮੁੱਦੇ ਨੂੰ ਕਿੱਦਾਂ ਦੇਖਿਆ ਜਾਊਗਾ?
ਜੀ।
ਬਿੱਟੂ ਜੀ, ਕਿਸਾਨੀ ਮੁੱਦੇ ਨੂੰ ਕਿੱਦਾਂ ਦੇਖਿਆ ਜਾਊਗਾ? ਬੀਜੇਪੀ ਤੇ ਪਹਿਲੀ
ਨਹੀਂ ਸਰ, ਸਮਝੌਤੇ ਨੂੰ ਲੈ ਕੇ ਤੁਸੀਂ ਵੀ ਤਾਂ ਹਾਂ ਦਾ ਨਾਰਾ ਮਾਰਦੇ ਸੀ, ਕਹਿੰਦੇ ਸੀ ਵੀ ਗਠਬੰਧਨ ਜੇ ਹੁੰਦਾ ਵਾ ਤਾਂ ਚੰਗਾ ਵਾ ਅਲਾਇੰਸ ਨੂੰ ਲੈ ਕੇ INDI।
ਨਾ, ਮੈਂ ਕਦੇ ਨਹੀਂ ਹਾਂ ਦਾ ਨਾਰਾ ਮਾਰਿਆ।
ਔਰ ਸਰ ਤੁਹਾਡੀ ਰਿਕਾਰਡਿੰਗ ਵੀ INDI।
ਸਿਰਫ ਇਹ ਸੀ ਵੀ ਜਦੋਂ ਅਸੀਂ ਉੱਥੇ ਇੰਡੀਆ ਅਲਾਇੰਸ ਪਾਰਲੀਮੈਂਟ ਦੇ ਵਿੱਚ ਇਕੱਠੇ ਹੋ ਕੇ ਆਪੋਜੀਸ਼ਨ ਦੇ ਲੜਦੇ ਸੀ, ਉਸ ਗੱਲ ਤੇ, ਕਿਉਂਕਿ ਅਸੀਂ ਇਕੱਠੇ ਹੋ ਕੇ ਰੋਜ਼ ਪ੍ਰੋਗਰਾਮ ਬਣਾਉਂਦੇ ਸੀ, ਪੰਜਾਬ 'ਚ ਕਦੇ ਸਮਝੌਤੇ ਦੀ ਗੱਲ ਨਹੀਂ ਕੀਤੀ ਸੀ ਮੈਂ।
ਜੀ।
ਇਹ ਕੋਈ ਰਿਕਾਰਡਿੰਗ ਕੱਢ ਲਓ। ਸਿਰਫ ਇੰਡੀਆ ਅਲਾਇੰਸ ਦੀ ਮੈਂ ਜਦ ਹਮੇਸ਼ਾ ਗੱਲ ਕੀਤੀ ਸੀ ਵੀ ਯਾਰ ਥੋੜ੍ਹਾ ਜਿਹਾ ਪੰਜਾਬ ਵਾਲੇ ਵੀ ਸੋਚ ਲਓ ਵੀ ਉੱਥੇ ਤਾਂ ਖੜਗੇ ਸਾਹਿਬ ਨਾਲ ਬੈਠੇ ਹੁੰਦੇ ਆ ਰੋਜ਼ ਰਾਘਵ ਚੱਢੇ ਦੇ, ਤੇ ਇੱਥੇ ਆਪਾਂ ਇਹੋ ਜਿਹੀਆਂ ਗੱਲਾਂ ਕਿਉਂ ਕਰਦੇ ਹਾਂ? ਇਹ ਕੱਢ ਕੇ ਦੇਖ ਲਿਓ, ਇਹੀ ਕਿਹਾ ਸੀ। ਪਰ ਮੈਂ ਕਦੇ ਪੰਜਾਬ 'ਚ ਸਮਝੌਤੇ ਦੀ ਕਦੇ ਗੱਲ ਨਾ ਮੈਂ ਕੀਤੀ ਸੀ। ਚਲੋ ਹੁਣ ਤਾਂ
ਦਿੱਲੀ 'ਚ ਬੀਤੇ ਦਿਨ ਵੱਡਾ ਇਕੱਠ ਹੋਇਆ, ਕਈ ਪਾਰਟੀਆਂ ਜਿਹੜੀਆਂ ਨੇ ਇਕੱਠੀਆਂ ਹੋਈਆਂ ਨੇ, ਕਹਿੰਦੇ ਲੋਕਤੰਤਰ ਨੂੰ ਬਚਾਉਣ ਵਾਸਤੇ ਜਿਹੜਾ ਇਕੱਠ ਕੀਤਾ ਗਿਆ ਕੇਜਰੀਵਾਲ।
ਆਪਾਂ ਕੀ ਲੈਣਾ ਉਹਨਾਂ ਤੋਂ? ਜਿਹੜੇ ਰਾਹ ਜਾਣਾ, ਜਿਹੜੇ ਰਾਹ ਪੈਣਾ ਨਹੀਂ, ਆਪਾਂ ਕੀ ਲੈਣਾ ਉਹਨਾਂ ਤੋਂ?
ਹੁਣ ਲੁਧਿਆਣਾ ਵਾਸੀਆਂ ਨੂੰ ਕੀ ਅਪੀਲ ਕੀ ਹੈ ਜੀ?
ਕਿਸਾਨਾਂ ਨੂੰ ਕਿੱਦਾਂ ਦੇਖਿਆ ਜਾਊਗਾ ਜੀ ਜਿਹੜੇ?
ਲੁਧਿਆਣਾ ਵਾਸੀਆਂ ਨੂੰ ਕੀ ਅਪੀਲ ਆ ਜੀ?
ਦੇਖੋ, ਪਹਿਲਾਂ ਕਿਸਾਨ, ਪ੍ਰਾਈਮ ਮਿਨਿਸਟਰ ਸਾਹਿਬ, ਬੀਜੇਪੀ, ਅਮਿਤ ਸ਼ਾਹ ਜੀ ਤੇ ਸਾਰੀ ਪਾਰਟੀ, ਤੁਸੀਂ ਇਹ ਦੇਖੋਗੇ ਹੁਣ ਇਕੱਲੀ ਬੀਜੇਪੀ ਲੜ ਰਹੀ ਆ, ਇਹੀ ਕਿਸਾਨ, ਇਹੀ ਵਰਕਰ ਪ੍ਰਧਾਨ ਮੰਤਰੀ ਦੇ ਦਰਵਾਜ਼ਾ ਸਿੱਧਾ ਖੁੱਲ੍ਹਾ ਇਹਨਾਂ ਲਈ ਖੁੱਲ੍ਹਾ ਹੋਊਗਾ ਤੇ ਅੰਦਰ ਜਾਇਆ ਕਰਨਗੇ
ਹਾਂਜੀ
ਜੀ।
ਤੇ ਜੋ ਕੁਝ ਚਾਹਣਗੇ ਉਹ ਹੋ ਕੇ ਆਇਆ ਕਰੂਗਾ। ਇਹ ਤੁਹਾਨੂੰ ਮੈਂ ਦਿਖਾ ਦੂੰਗਾ। ਇਹ ਵਿੱਚ ਅਕਾਲੀ ਦਲ ਵਰਗੇ ਹੀ ਰੋੜੇ ਅੜੇ ਹੋਏ ਸੀ ਜਿਹੜੇ ਅੰਦਰ ਵੜਨ ਨੂੰ ਰੋਕਦੇ ਸੀ, ਆਪਣੀ ਸਿਆਸਤ ਕਰਦੇ ਸੀ। ਉਹਨਾਂ ਦੇ ਮਨ 'ਚ ਤਾਂ ਜੋ ਕੁਝ ਪੰਜਾਬ ਲਈ ਆ, ਜੋ ਪੰਜਾਬ ਦੇ ਲੋਕਾਂ ਲਈ ਆ, ਉਹ ਮੈਂ ਜਾਣਦਾ ਜਾਂ ਉਹ ਜਾਣਦੇ ਨੇ।
ਜੀ।
ਤੁਸੀਂ ਦੇਖਿਓ ਸਹੀ ਕਿਸ ਤਰੀਕੇ ਨਾਲ ਕਿਸਾਨ ਸਾਡਾ ਖੁਸ਼ਹਾਲ ਹੋਊਗਾ, ਕਿਸ ਤਰੀਕੇ ਨਾਲ ਸਾਡਾ ਮਜ਼ਦੂਰ ਖੁਸ਼ਹਾਲ ਹੋਊਗਾ। ਜਦੋਂ ਬਾਕੀ ਯਾਰ ਸੂਬਾ ਮੌਜ ਲੈ ਰਹੇ ਆ, ਡਬਲ ਇੰਜਣ ਚੱਲ ਰਹੇ ਆ, ਤੇ ਅਸੀਂ ਕਿਉਂ ਪਿੱਛੇ ਰਹੀਏ ਜੀ? ਅਸੀਂ ਵੀ ਪੰਜਾਬ ਦਾ ਜਿਹੜੇ ਆ ਉਹ ਰਾਹ ਉਹ ਖਜ਼ਾਨੇ ਦੇ ਵੱਲ ਨੂੰ ਖੋਲਾਂਗੇ, ਆਪਣੇ ਕਿਸਾਨਾਂ ਵੱਲ ਖੋਲਾਂਗੇ, ਮਜ਼ਦੂਰਾਂ ਵੱਲ ਖੋਲਾਂਗੇ।
ਸਰ, ਇੱਕ ਸਾਲ ਤੁਸੀਂ ਵੀ ਧਰਨੇ ਤੇ ਰਹੇ ਹੋ, ਕੀ ਲੱਗਦਾ ਉਸ ਟਾਈਮ ਮੰਗਾਂ?
ਹਾਂ, ਬਿਲਕੁਲ ਰਿਹਾ। ਮੈਂ ਤਾਂ ਬਿੱਲ ਜਿਹੜੇ ਵਾਪਸ ਕਰ ਲਏ ਸੀ ਉਹਨਾਂ ਨੇ, ਜਿਹੜੀ ਸਾਡੀ ਉਸ ਵੇਲੇ ਇੱਕ ਸਾਲ ਫੁੱਟਪਾਥਾਂ ਤੇ ਬੈਠੇ ਕਿਸਾਨਾਂ ਲਈ। ਤਾਂ ਹੀ ਤਾਂ ਮੈਂ ਕਹਿਣਾ ਵੀ ਹੁਣ ਅਸੀਂ ਆ ਗਏ, ਕੋਈ ਕਿਸਾਨ ਨੂੰ ਦਿੱਕਤ ਹੀ ਨਹੀਂ ਆਉਣ ਦਿੰਦੇ, ਨਾ ਇੰਡਸਟਰੀਸਟ ਨੂੰ ਆਉਣ ਦਈਏ, ਨਾ ਆਮ ਆਦਮੀ ਨੂੰ, ਕਿਸੇ ਆਮ ਆਦਮੀ ਨੂੰ ਕੋਈ ਵੀ ਹੋਵੇ, ਨਾ ਵਪਾਰੀ ਨੂੰ, ਨਾ ਦੁਕਾਨਦਾਰ ਨੂੰ, ਕਿਸੇ ਨੂੰ ਨਹੀਂ ਆਉਣ ਦਿੰਦੇ।
ਸਰ, ਇਲੈਕਸ਼ਨ ਆ ਰਿਹਾ, ਉਹਦੇ ਵਾਸਤੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਅਪੀਲ ਕਰਨਾ ਚਾਹੋਗੇ?
ਦੇਖੋ, ਲੁਧਿਆਣੇ ਦੇ ਲੋਕ ਮੈਨੂੰ ਜਾਣਦੇ ਆ, ਮੈਂ ਲੁਧਿਆਣੇ ਦੇ ਲੋਕਾਂ ਨੂੰ ਜਾਣਦਾ। ਆਪੋਜੀਸ਼ਨ 'ਚ ਸਮਾਰਟ ਸਿਟੀ 'ਚ ਹਜ਼ਾਰਾਂ ਕਰੋੜ ਆ ਗਿਆ, ਬੁੱਢੇ ਦਰਿਆ ਲਈ 650 ਕਰੋੜ ਆ ਗਿਆ, ਹੋਰ ਪਤਾ ਨਹੀਂ ਕਿੰਨੇ ਕਿੱਡੇ ਕਿੱਡੇ ਪ੍ਰੋਜੈਕਟ ਨੈਸ਼ਨਲ ਹਾਈਵੇ ਦੇ ਆ ਗਏ, ਰੇਲਵੇ ਸਟੇਸ਼ਨ ਬਣ ਰਹੇ ਆ। ਤੇ ਜਿੱਦਣ ਹੁਣ ਬੀਜੇਪੀ 'ਚ ਆ ਕੇ ਸਰਕਾਰ 'ਚ ਜਦੋਂ ਜਾ ਕੇ ਬੈਠਾਂਗੇ, ਅਫਸਰਾਂ ਦੇ ਵਿੱਚ ਜਿੱਥੇ ਪਾਲਿਸੀਆਂ ਬਣਦੀਆਂ ਉੱਥੇ ਬੈਠਾਂਗੇ, ਤੁਸੀਂ ਦੇਖਿਓ ਪੰਜਾਬ ਤੇ ਲੁਧਿਆਣੇ ਦਾ ਤਰੱਕੀ ਕਿਵੇਂ ਹੁੰਦੀ। ਨਾਲੇ ਬੁਲਾ ਕੇ ਅਮਿਤ ਸ਼ਾਹ ਜੀ, ਮੋਦੀ ਜੀ ਨੇ ਕਿਹਾ ਵੀ ਜਿੰਨਾ ਕੁਛ ਕਰ ਹੁੰਦਾ ਪੰਜਾਬ ਲਈ, ਜਿੰਨਾ ਕਰ ਹੁੰਦਾ ਓਨਾ ਕਰੋ, ਜਿੱਥੇ ਜਾ ਹੁੰਦਾ ਓਨਾ ਜਾਓ, ਲੋਕਾਂ ਨੂੰ ਨਾਲ ਜੋੜੋ। ਐਨ ਮੈਂ ਸਮਝਦਾ ਖੁੱਲ੍ਹਾ ਮੈਦਾਨ ਆ ਤੇ ਸਾਰਾ ਪੰਜਾਬ ਜਿਹੜਾ ਏ ਉਹਨਾਂ ਦੇ ਨਾਲ ਜੁੜ ਕੇ, ਜਿਵੇਂ ਉਹਨਾਂ ਨੇ ਕਿਹਾ ਤੀਜੇ ਨੰਬਰ ਤੇ ਦੇਸ਼ ਸਾਡਾ ਜਾਊਗਾ, ਵਿਕਸਿਤ ਭਾਰਤ ਹੋਊਗਾ, ਉਹਦੇ ਵਿੱਚ ਪਹਿਲੇ ਨੰਬਰ ਦਾ ਸੂਬਾ ਪੰਜਾਬ ਬਣੇਗਾ।
ਤੇ ਸਰ, ਆਮ ਆਦਮੀ ਪਾਰਟੀ ਤਾਂ ਕਹਿ ਰਹੀ 13 ਦੀਆਂ 13 ਸੀਟਾਂ ਸਾਡੀਆਂ ਹੋਣਗੀਆਂ।
ਹਾਂਜੀ,
ਆਮ ਆਦਮੀ ਪਾਰਟੀ ਕਹਿ ਰਹੀ 13 ਦੀਆਂ 13 ਸੀਟਾਂ ਸਾਡੀਆਂ ਹੋਣਗੀਆਂ।
ਉਹ ਰਿੰਕੂ ਨੂੰ ਨਹੀਂ ਸਾਂਭ ਸਕੇ ਇੱਕ ਜਿਹੜਾ ਕੈਂਡੀਡੇਟ ਸੀ। ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ 13 ਦਾ ਹਾਲਾਤ ਨਹੀਂ। ਕੋਈ ਗੱਲ ਨਹੀਂ ਜੀ, ਗੱਲ ਕਰਨੀ ਖੁੱਲ੍ਹ ਕੇ। ਜਿਹੜਾ ਇੱਕ ਕੈਂਡੀਡੇਟ ਨਹੀਂ ਰੋਕ ਸਕੇ, ਇੱਕ ਸਿਟਿੰਗ ਐਮਐਲਏ ਭੱਜ ਗਿਆ, ਤੇ ਤੁਸੀਂ ਆਪ ਹਾਲਾਤ ਲਾ ਲਓ ਉਹਨਾਂ ਦੇ ਹੁਣ।
ਐਮਪੀ ਸਾਹਿਬ, ਕੋਈ ਟੱਚ 'ਚ ਹੈ ਤੁਹਾਡੇ ਕੋਈ?
ਬੜੇ ਬੜੇ।